ਉਹ ਗੱਲ ਹੋ ਗਈ, ਲਿਆਓ, ਇੱਧਰ ਕਰੋ ਮੇਰੇ ਲਾਗੇ।
ਇਹ ਆਪਣਾ ਟੇਬਲ ਕਰਦੇ ਰਹਿੰਦੇ ਨੇ ਇੱਧਰ।
ਆਓ, ਉੱਤੇ ਵੀ ਮਾਰੋ, ਉੱਥੇ ਹੱਥ ਰੱਖਣੇ ਹੁੰਦੇ ਆ, ਏਦਾਂ ਬਾਹਾਂ ਰੱਖਣੀਆਂ ਹੁੰਦੀਆਂ ਪਿੱਠ। ਮਜ਼ਾਕ ਮਜ਼ੂਕ ਕਰਦੇ ਜੀ, ਮੁੰਡਿਆਂ ਮੁੰਡਿਆਂ ਨਿਆਣੇ ਤੇ 8-10 ਮੁੰਡੇ ਸਾਡੇ ਕੋਲ ਕੰਮ ਕਰਦੇ। ਉਹਨਾਂ ਰੌਲਾ ਰਾਲਾ ਪਾ ਕੇ ਕਢਾਈ ਜਾਈਦਾ, ਕੀ ਕਰੀਏ? 5 ਵਜੇ ਦਾ ਸਾਡਾ ਕੰਮ ਚਾਲੂ ਹੋਇਆ।
ਆ ਗਏ, ਆ ਗਏ। ਆਓ।
ਹਾਂ, ਕੰਮ ਹੀ ਕਰਨਾ ਜੀ।
ਇਹ ਵੇਖ ਲਿਓ ਮੁੜ ਕੇ।
ਫਿਰ ਉਹ ਸਮਾਨ ਸਾਂਭਣਾ।
ਬਹਿ ਜਾਓ। ਇਹਨਾਂ ਨੂੰ ਵੀ
ਦੀ ਜੀਵਨੀ ਬਾਰੇ ਤੇ ਉਹਨਾਂ ਦੇ ਸਾਡੇ ਕੌਮ ਪ੍ਰਤੀ ਕੀਤੇ ਕੰਮਾਂ ਬਾਰੇ ਚਾਨਣਾ ਪਾਇਆ। ਉਹਨਾਂ ਦਾ ਆਪਣੇ ਵਿਚਾਰ ਸਾਰੀ ਸੰਗਤ ਨਾਲ ਸਾਂਝੇ ਕਰਨ ਤੇ ਬਹੁਤ ਬਹੁਤ ਧੰਨਵਾਦ। ਹੁਣ ਮੈਂ ਬੇਨਤੀ ਕਰਾਂਗਾ ਸਰਦਾਰ ਦੇ ਦਿਨ ਤੇ ਆਪਣੇ ਵਿਚਾਰ ਸਾਂਝੇ ਕਰਨਗੇ। ਆਓ ਜੀ, ਸਰਦਾਰ ਮੋਹਨ ਸਿੰਘ ਜੀ।
ਸ਼ਹੀਦੇ ਆਜ਼ਮ ਭਗਤ ਸਿੰਘ ਦਾ ਜਨਮ ਦਿਨ ਆ ਤੇ ਕੋਈ ਨਾ ਕੋਈ ਆਪਾਂ ਥੋੜ੍ਹਾ ਜਿਹਾ ਜੋਸ਼ ਜਿਹਾ ਆਪਣੇ ਆਪ 'ਚ ਇਹ ਗੱਲ ਦਾ ਜ਼ਰੂਰ ਭਰਿਆ ਕਰੀਏ ਵੀ ਇਹ 23 ਸਾਲ ਦੀ ਉਮਰ ਦੇ ਵਿੱਚ ਵੇਖੋ ਕਿੰਨਾ ਕੁਝ ਕਰ ਗਿਆ। ਆਪਾਂ ਵੇਖੀਏ ਵੀ ਆਪਾਂ ਵੀ ਕੁਝ ਕਰੀਏ, ਜੇ ਨਹੀਂ ਕੀਤਾ ਤਾਂ ਫਿਰ ਹੁਣ ਕਰ ਲਈਏ ਥੋੜ੍ਹਾ ਬਹੁਤਾ। ਜੇ ਮਤਲਬ ਜਵਾਨ ਨੇ ਤੇ ਉਹਨਾਂ ਨੂੰ ਤੇ ਚਾਹੀਦਾ ਵੀ ਇਸ ਪੱਖ 'ਚ ਆਉਣਾ, ਕਿਉਂਕਿ ਸਾਡੀ ਉਮਰ ਵਾਲੇ ਤੇ ਹੁਣ ਹੰਢ ਚੁੱਕੇ ਨੇ ਤੇ ਫਿਰ ਵੀ ਆਪਾਂ ਕਰੀ ਜਾਂਦੇ ਹਾਂ। ਕਰਨਾ ਚਾਹੀਦਾ ਵਾ। ਜਿੱਥੇ ਕਿਤੇ ਵੀ ਆ, ਬੱਚਿਆਂ ਨੂੰ ਸਿੱਖਿਆ ਦੇਣੀ ਚਾਹੀਦੀ ਆ। ਜੋ ਕੁਝ ਹੋਣ ਡਿਆ, ਬੜਾ ਮਾੜਾ ਹਾਲ ਆ। ਦੇਖ ਲਓ ਕਿੰਨਾ ਨਸ਼ਿਆਂ ਦਾ ਚੱਕਰ ਆ ਪੰਜਾਬ 'ਚ, ਕਿੰਨਾ ਹੜ੍ਹਾਂ ਦਾ ਚੱਕਰ ਆ ਗਿਆ ਮੁੜ ਕੇ, ਕਿੰਨਾ ਕੁਝ ਗਲਤ ਹੋ ਗਿਆ, ਦੁਨੀਆ ਕਿਤੇ ਦੀ ਕਿਤੇ, ਕਿੰਨੇ ਫਸ ਗਏ ਲੋਕ ਉੱਥੇ ਜਾ ਕੇ ਬਾਹਰਲੇ ਮੁਲਕਾਂ 'ਚ। ਇਹ ਸਾਰਿਆਂ ਨੂੰ ਬਚਾਉਣਾ ਜਿਹੜਾ ਕਿ ਨਹੀਂ ਗਾ, ਇਹ ਸਾਡਾ ਕੰਮ ਹੈ। ਜਿਹੜੇ ਵੱਡੇ ਆ ਅਸੀਂ, ਜਿਹੜੇ 70 ਸਾਲ ਤੋਂ ਵੱਡੇ ਆ, ਸਾਡਾ ਕੰਮ ਹੈ। ਸਾਨੂੰ ਪਤਾ ਵੀ ਇਹ ਕੀ ਹੁੰਦਾ ਪਿਆ ਵਾ।
ਇਹਨਾਂ ਨਿਆਣਿਆਂ ਨੂੰ ਕੋਈ ਨਹੀਂ ਪਤਾ ਲੱਗਣਾ, ਇਹ ਸਾਨੂੰ ਦੱਸਣਾ ਪੈਣਾ ਵੀ ਇਹ ਕਿਸ ਤਰ੍ਹਾਂ ਕਰੋ ਤੇ ਇਸ ਤਰ੍ਹਾਂ ਕਰੋ, ਕੋਈ ਐਡਜਸਟਮੈਂਟ ਕਰੀਏ। ਨਿਆਣੇ ਗਲਤ ਫੈਸਲਾ ਲੈ ਜਾਂਦੇ ਨੇ ਕਈ ਵਾਰੀ ਤੇ ਉਹ ਸਾਡਾ ਨੁਕਸਾਨ ਹੋ ਜਾਂਦਾ, ਘਰ ਦਾ ਭੱਠਾ ਹੀ ਬਹਿ ਜਾਂਦਾ। ਮੈਂ ਤੁਹਾਨੂੰ ਸੱਚ ਦੱਸਾਂ, ਭਾਵੇਂ ਆਪਣੇ ਨਿਆਣੇ ਮੇਰੇ ਵੀ।
ਉਹਨਾਂ ਦੀਆਂ ਕੁਰਬਾਨੀਆਂ ਬਾਰੇ ਚਾਨਣਾ ਪਾਇਆ। ਬਿਲਕੁਲ ਇਹਨਾਂ ਦੇ ਵਿਚਾਰ ਢੁਕਦੇ ਨੇ ਸ਼ਹੀਦ ਭਗਤ ਸਿੰਘ ਦੇ ਨਾਲ। ਸ਼ਹੀਦ ਭਗਤ ਸਿੰਘ ਦੀ ਵੀ ਇਹੋ ਸੋਚ ਸੀ ਕਿ ਮਨੁੱਖ ਦੇ ਹੱਥੋਂ ਮਨੁੱਖ ਦੀ ਲੁੱਟ ਬੰਦ ਹੋਣੀ ਚਾਹੀਦੀ ਹੈ। ਅਸਲੀ ਧਰਮ ਇਹੋ ਹੀ ਹੈ ਬਰਾਬਰਤਾ ਦਾ। ਅਸੀਂ ਸਮਾਜ 'ਚ ਰਹਿੰਦਿਆਂ ਇੱਕ ਦੂਜੇ ਦੀ ਇੱਜ਼ਤ ਕਰੀਏ, ਕਿਸੇ ਦੀ ਲੁੱਟ ਖਸੁੱਟ ਜਿਹੜੀ ਆ ਉਹ ਨਾ ਕਰੀਏ, ਬੇਇਨਸਾਫੀ ਨਾ ਹੋਵੇ, ਹਰ ਇੱਕ ਨੂੰ ਬਰਾਬਰੀ ਦਾ ਹੱਕ ਮਿਲੇ। ਬੜੇ ਕੀਮਤੀ ਵਿਚਾਰ ਇਹਨਾਂ ਨੇ ਦਿੱਤੇ ਨੇ, ਬਹੁਤ ਧੰਨਵਾਦ, ਜੀ ਆਇਆਂ ਨੂੰ। ਹੁਣ ਤੁਹਾਡੇ ਨਾਲ ਸਰਦਾਰ ਰਤਨ ਸਿੰਘ ਜੀ, ਸਰਪੰਚ ਫੱਤੂ ਭੀੜੇ ਤੋਂ।
ਜਨਮ ਦਿਨ ਦੇ ਅਵਸਰ ਤੇ ਉਹਨਾਂ ਦੀ ਇਸ ਯਾਦ ਵਿੱਚ ਬਣਾਏ ਗਏ ਘਰ ਦੇ ਵਿੱਚ ਉਹਨਾਂ ਦੀਆਂ ਜੀਵਨ ਯਾਦਾਂ ਨੂੰ ਸਾਂਝਾ ਕਰਨ ਵਾਸਤੇ ਤੁਸੀਂ ਸਾਰੇ ਆਪਣੇ ਆਪਣੇ ਦਰਜਾ ਬਦਰਜਾ ਰੁਤਬੇ ਮੁਤਾਬਕ ਬੰਗਾ ਪਿੰਡ ਅੱਜ ਦੇ ਦਿਨ 1907 ਨੂੰ ਉਸ ਯੋਧੇ ਦਾ ਜਨਮ ਹੋਇਆ। ਉਸੇ ਪਿੰਡ ਦੇ ਸਰਕਾਰੀ ਸਕੂਲ ਤੋਂ ਵਿੱਦਿਆ ਪ੍ਰਾਪਤ ਕਰਕੇ ਤੇ ਫਿਰ ਹਾਈ ਸਕੂਲ ਵਿੱਦਿਆ ਲਾਹੌਰ ਤੋਂ ਤੇ ਨੈਸ਼ਨਲ ਕਾਲਜ ਲਾਹੌਰ ਦੇ ਵਿੱਚ ਉਹਨਾਂ ਨੇ ਐਜੂਕੇਸ਼ਨ ਜਿਹੜੀ ਸੀ ਲਈ। ਪਰ ਤਦ ਤੱਕ ਕੀ ਸੀ ਕਿ ਦੇਸ਼ ਦੇ ਵਿੱਚ ਅਜਿਹਾ ਇੰਡੀਅਨ ਨੈਸ਼ਨਲ ਮੂਵਮੈਂਟ, ਅਜਿਹਾ ਆਜ਼ਾਦੀ ਦਾ ਇੱਕ ਅਜਿਹਾ ਬਿਗਲ ਵੱਜ ਚੁੱਕਿਆ ਸੀ ਕਿ ਵੱਖ-ਵੱਖ ਜਥੇਬੰਦੀਆਂ ਨੇ, ਵੱਖ-ਵੱਖ ਸੰਘਰਸ਼ਸ਼ੀਲ ਯੋਧਿਆਂ ਨੇ ਭਾਰਤ ਦੇਸ਼ ਨੂੰ ਆਜ਼ਾਦ ਕਰਾਉਣ ਵਾਸਤੇ ਆਪਣੇ ਆਪਣੀ ਵਿਧੀ ਦੇ ਨਾਲ, ਆਪਣੇ ਆਪਣੇ ਢੰਗ ਤਰੀਕਿਆਂ ਦੇ ਨਾਲ, ਜਿਨ੍ਹਾਂ ਵਿੱਚ ਅਸੀਂ ਕਹਿੰਦੇ ਹਾਂ ਇੰਡੀਅਨ ਨੈਸ਼ਨਲ ਕਾਂਗਰਸ ਦੇ ਕਾਰਕੁਨ।
ਸਰ, ਅੱਜ ਪਿੰਡ ਪਾਖਰਪੁਰ ਪਹੁੰਚੇ ਹੋ ਤੇ ਜਾਣਕਾਰੀ ਸਾਂਝੀ ਕਰੋ ਜੀ।
ਅੱਜ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦਾ ਜਨਮ ਦਿਹਾੜਾ ਮਾਝੇ ਦੀ ਧਰਤੀ ਜ਼ਿਲ੍ਹਾ ਅੰਮ੍ਰਿਤਸਰ ਦੇ ਪਿੰਡ ਪਾਖਰਪੁਰਾ 'ਚ ਸਰਦਾਰ ਗੁਰਦੀਪ ਸਿੰਘ ਜੀ, ਰਿਟਾਇਰਡ ਪ੍ਰਿੰਸੀਪਲ ਸਾਹਿਬ ਵੱਲੋਂ ਆਪਣੇ ਸਾਰੇ ਸੱਜਣ ਮਿੱਤਰ ਸਨੇਹੀਆਂ ਨਾਲ ਬੜੇ ਅਦਬ ਤੇ ਸਤਿਕਾਰ ਨਾਲ ਮਨਾਇਆ ਗਿਆ। ਮੈਂ ਜਿੱਥੇ ਅੱਜ ਸ਼ਹੀਦ ਭਗਤ ਸਿੰਘ ਨੂੰ ਸਿਰ ਝੁਕਾ ਕੇ ਸਤਿਕਾਰ ਤੇ ਸ਼ਰਧਾ ਭੇਟ ਕਰਦਾ ਆਂ, ਕੋਟਨ ਕੋਟਨ ਪ੍ਰਵਾਨ ਕਰਦਾ ਆਂ ਕਿ ਅਜਿਹੇ ਪਰਵਾਨਿਆਂ ਦੀ ਸ਼ਹੀਦੀਆਂ ਕਰਨ ਕਰਕੇ ਅੱਜ ਜਿਹੜੇ ਆਪਾਂ ਦੇਸ਼ ਦੀ ਆਜ਼ਾਦੀ ਦਾ ਨਿੱਘ ਮਾਣ ਰਹੇ ਆਂ, ਉਹਨਾਂ ਸ਼ਹੀਦੀ ਪਰਵਾਨਿਆਂ ਕਰਕੇ ਮਾਣ ਰਹੇ ਆਂ।
ਹਾਂਜੀ, ਤੇ ਕੀ ਕਹਿਣਾ ਚਾਹੁੰਦੇ ਹੋ ਜੀ ਅੱਜ ਦੀ ਨੌਜਵਾਨ ਪੀੜ੍ਹੀ ਨੂੰ, ਜੋ ਕਿ ਉਹਨਾਂ ਨੂੰ ਬਹੁਤ ਸਾਰੇ ਐਕਟਰਾਂ ਦਾ ਤਾਂ ਪਤਾ, ਪਰ ਜਿਹੜੇ ਅਸਲੀ ਹੀਰੋ ਨੇ ਭਗਤ ਸਿੰਘ ਜੀ।
ਅੱਜ ਜਿਹੜਾ ਸਰਦਾਰ ਗੁਰਦੀਪ ਸਿੰਘ ਪ੍ਰਿੰਸੀਪਲ ਸਾਹਿਬ ਨੇ ਆਪਣੀ ਰਿਹਾਇਸ਼ ਤੇ ਜਿੱਥੇ ਉਹਨਾਂ ਨੇ ਆਪਣਾ ਦਫ਼ਤਰ ਬਣਾਇਆ, ਉੱਥੇ ਉਹਨੇ ਸਾਰੇ ਹੀ ਦੇਸ਼ ਤੋਂ ਆਪਣੀਆਂ ਜਾਨਾਂ ਵਾਰਨ ਵਾਲਿਆਂ ਦੀਆਂ ਯਾਦਾਂ 'ਚ ਉਹਨਾਂ ਦੀਆਂ ਤਸਵੀਰਾਂ ਲਾ ਕੇ ਦੇਸ਼ ਦੇ ਉਹਨਾਂ ਕੌਮੀ ਪਰਵਾਨਿਆਂ, ਸਾਹਿਤਕਾਰਾਂ ਦੇ, ਪੱਤਰਕਾਰ, ਕਵੀਆਂ ਦੀਆਂ ਤੇ ਜਿਹੜੀਆਂ ਰਾਜਨੀਤਿਕ ਹਸਤੀਆਂ ਜਾਂ ਕਲਾਕਾਰੀ ਨਾਲ ਸੰਬੰਧਿਤ ਹਸਤੀਆਂ, ਉਹਨਾਂ ਦੀਆਂ ਸਾਰੀਆਂ ਦੀਆਂ ਅਮੀਰ ਵਿਰਸੇ ਨੂੰ ਸਾਂਭ ਕੇ ਜਿਹੜਾ ਰੱਖਿਆ, ਉਹ ਸਾਡਾ ਅੱਜ ਇੱਕ ਬਹੁਤ ਵੱਡਾ ਮਾਰਗ ਦਰਸ਼ਨ ਕਰਦੇ ਨੇ ਸਰਦਾਰ ਗੁਰਦੀਪ ਸਿੰਘ ਜੀ। ਕਿਉਂਕਿ ਆਪਣੇ ਜਿਹੜੀਆਂ ਆਉਣ ਵਾਲੀਆਂ ਪੀੜ੍ਹੀਆਂ, ਉਹਨਾਂ ਬੱਚਿਆਂ ਨੂੰ ਜੇਕਰ ਵੱਡ ਵਡੇਰਿਆਂ ਦੀਆਂ ਕੀਤੀਆਂ ਕੁਰਬਾਨੀਆਂ ਤੋਂ ਜਾਣੂ ਕਰਾਇਆ ਜਾਊ, ਤਾਂ ਹੀ ਉਹਨਾਂ ਲੋਕਾਂ 'ਚ, ਉਹਨਾਂ ਸਾਡੇ ਆਉਣ ਵਾਲੇ ਨੌਜਵਾਨਾਂ ਦੀਆਂ ਪੀੜ੍ਹੀਆਂ 'ਚ ਕੋਈ ਨਵਾਂ ਉਤਸ਼ਾਹ ਜਿਹੜਾ ਪੈਦਾ ਹੋਊ ਤੇ ਉਹਨਾਂ ਵਿੱਚ ਉਹ ਖੂਨ ਜਿਹੜਾ ਆਜ਼ਾਦੀ ਘੁਲਾਟੀਆਂ ਪਾਊ। ਅਖੀਰ ਵਿੱਚ ਮੈਂ ਆਪਣੇ ਨੌਜਵਾਨ ਵੀਰਾਂ ਨੂੰ ਬੇਨਤੀ ਕਰਦਾ ਕਿ ਉਹ ਨਸ਼ਿਆਂ ਵਰਗੀਆਂ ਭੈੜੀਆਂ ਲਾਹਨਤਾਂ ਨੂੰ ਛੱਡ ਕੇ ਸਰਦਾਰ ਸ਼ਹੀਦ ਭਗਤ ਸਿੰਘ ਜੀ ਦੇ, ਸਰਦਾਰ ਕਰਤਾਰ ਸਿੰਘ ਸਰਾਭੇ ਹੋਣਾਂ ਦੇ ਦੱਸੇ ਹੋਏ ਦਰਸ਼ਨ ਮਾਰਗ ਤੇ ਚੱਲਣ ਦੀ ਲੋੜ ਹੈ ਅੱਜ ਪੰਜਾਬ ਦੇ ਨੌਜਵਾਨ ਵੀਰਾਂ ਨੂੰ, ਤੇ ਉਹਨਾਂ ਦੀਆਂ ਕੀਤੀਆਂ ਹੋਈਆਂ ਕੁਰਬਾਨੀਆਂ, ਦੱਸੇ ਹੋਏ ਦਰਸ਼ਨ ਮਾਰਗ ਤੇ ਚੱਲ ਕੇ ਇੱਕ ਪੰਜਾਬ ਨੂੰ ਨਵੀਂ ਦਿਸ਼ਾ ਦੇਣ ਦੀ ਲੋੜ ਆ। ਉਹਦੇ ਵਿੱਚ ਸਾਡੇ ਨੌਜਵਾਨਾਂ ਨੂੰ ਵੱਧ ਚੜ੍ਹ ਕੇ ਹਿੱਸਾ ਲੈਣਾ ਚਾਹੀਦਾ। ਇੱਥੇ ਹੀ ਕੋਟਨ ਕੋਟਨ ਪ੍ਰਣਾਮ ਕਰਦਾ ਹੋਇਆ, ਸ਼ਹੀਦ ਭਗਤ ਸਿੰਘ ਹੋਣਾਂ ਨੂੰ ਸਲੂਟ ਕਰਦਾ ਹੋਇਆ, ਸਰਦਾਰ ਗੁਰਦੀਪ ਸਿੰਘ ਜੀ ਪ੍ਰਿੰਸੀਪਲ ਪਾਖਰਪੁਰਾ ਸਾਹਿਬ, ਸਰਦਾਰ ਨਿਰਮਲ ਸਿੰਘ ਜੀ, ਸਰਦਾਰ ਸਤਨਾਮ ਸਿੰਘ ਜੀ ਹੁਣੀ ਤੇ ਉਹਨਾਂ ਦੀ ਸਮੁੱਚੀ ਟੀਮ ਦਾ ਧੰਨਵਾਦ ਕਰਦਾ ਕਿ ਅਜਿਹੇ ਸਾਨੂੰ ਉਪਰਾਲੇ ਬਲਾਕ ਪੱਧਰ ਤੇ, ਡਿਸਟ੍ਰਿਕਟ ਪੱਧਰ ਤੇ ਜਿਹੜੇ ਉਹ ਸਾਨੂੰ ਕਰਨੇ ਚਾਹੀਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਹਾਂਜੀ ਸਰ, ਪਹਿਲਾਂ ਆਪਣਾ ਨਾਮ ਸਾਨੂੰ ਦੱਸੋ।
ਮੈਂ ਬਲਵਿੰਦਰ ਸਿੰਘ, ਸਰਪੰਚ ਮਰੜੀ ਕਲਾਂ, ਸਾਬਕਾ ਚੇਅਰਮੈਨ ਮਾਰਕੀਟ ਕਮੇਟੀ ਮਜੀਠਾ।
ਅੱਜ ਭਗਤ ਸਿੰਘ ਜੀ ਦਾ ਜਨਮ ਦਿਹਾੜਾ ਮਨਾਇਆ ਜਾ ਰਿਹਾ ਜੀ ਪਿੰਡ ਪਾਖਰਪੁਰ, ਤੇ ਕੀ ਕਹਿਣਾ ਚਾਹੁੰਦੇ ਹੋ?
ਅੱਜ ਅਸੀਂ ਪਾਖਰਪੁਰਾ ਪਿੰਡ ਦੇ ਵਿੱਚ ਸਰਦਾਰ ਗੁਰਦੀਪ ਸਿੰਘ ਰੰਧਾਵਾ ਜੀ ਵੱਲੋਂ ਇੱਕ ਜਿਹੜੀ ਇੱਥੇ ਇੱਕ ਸੁਸਾਇਟੀ ਬਣਾਈ ਗਈ ਆ ਸ਼ਹੀਦ ਭਗਤ ਸਿੰਘ ਦੇ ਨਾਮ ਤੇ, ਔਰ ਇਹ ਹਰ ਸਾਲ ਦੀ ਤਰ੍ਹਾਂ ਅੱਜ ਵੀ ਇੱਥੇ ਸ਼ਹੀਦ ਭਗਤ ਸਿੰਘ ਦਾ ਜਨਮ ਦਿਨ ਮਨਾਇਆ ਜਾ ਰਿਹਾ। ਇੱਥੇ ਉਹਨਾਂ ਦਾ ਸ਼ਹੀਦੀ ਦਿਹਾੜਾ ਵੀ ਮਨਾਇਆ ਜਾਂਦਾ 23 ਮਾਰਚ ਨੂੰ, ਔਰ ਅੱਜ ਦੇ ਦਿਨ ਉਹਨਾਂ ਦਾ ਜਨਮ ਦਿਨ ਵੀ ਮਨਾਇਆ ਜਾਂਦਾ। ਇਹ ਬਹੁਤ ਵਧੀਆ ਉਪਰਾਲਾ ਵਾ ਸਰਦਾਰ ਗੁਰਦੀਪ ਸਿੰਘ ਜੀ ਰੰਧਾਵਾ ਵੱਲੋਂ। ਇਹੋ ਜਿਹੀਆਂ ਸ਼ਖਸੀਅਤਾਂ ਜਿਹੜੀਆਂ ਨੇ ਉਹ ਲੱਖਾਂ ਚੋਂ ਇੱਕ ਹੁੰਦੀਆਂ ਨੇ। ਜੇ ਅੱਜ ਅਸੀਂ ਸ਼ਹੀਦ ਭਗਤ ਸਿੰਘ ਹੋਣਾਂ ਨੂੰ ਯਾਦ ਕਰ ਰਹੇ ਹਾਂ, ਜਿਨ੍ਹਾਂ ਨੇ ਆਪਣਾ ਬਲੀਦਾਨ ਦੇ ਦਿੱਤਾ ਆਜ਼ਾਦੀ ਵਾਸਤੇ, ਔਰ ਉਹਨਾਂ ਦੇ ਨਾਮ ਨੂੰ ਤਰੋ ਤਾਜ਼ਾ ਰੱਖਣ ਲਈ ਜਿਹੜੀਆਂ ਸ਼ਖਸੀਅਤਾਂ ਇਸ ਤਰ੍ਹਾਂ ਦੇ ਉਪਰਾਲੇ ਕਰਦੀਆਂ ਨੇ, ਉਹ ਵੀ ਸ਼ਲਾਘਾਯੋਗ ਨੇ।
ਹਾਂਜੀ ਸਰ, ਅੱਜ ਹਾਂਜੀ।
ਹੈਲੋ। ਮੈਂ ਪ੍ਰਿੰਸੀਪਲ ਗੁਰਦੀਪ ਸਿੰਘ ਰੰਧਾਵਾ, ਚੇਅਰਮੈਨ ਸ਼ਹੀਦ ਭਗਤ ਸਿੰਘ Memorial Social and Sports Welfare Society registered, ਜ਼ਿਲ੍ਹਾ ਅੰਮ੍ਰਿਤਸਰ। ਇਸ ਭਗਤ ਸਿੰਘ ਦੇ ਜਨਮ ਦਿਨ ਤੇ ਆਪ ਦੇਸ਼ ਵਾਸੀਆਂ ਨੂੰ ਵਧਾਈ ਦਿੰਦਾ ਵਾਂ ਔਰ ਹਰ ਸਾਲ ਦੀ ਤਰ੍ਹਾਂ ਲੋਕ ਸੇਵਾ ਕੇਂਦਰ ਪਾਖਰਪੁਰਾ ਵਿਖੇ ਇਹ ਸ਼ਹੀਦ ਆਜ਼ਮ ਭਗਤ ਸਿੰਘ ਦਾ ਜਨਮ ਦਿਨ ਵੀ ਮਨਾਇਆ ਜਾ ਰਿਹਾ ਤੇ ਨਾਲ ਸ਼ਹੀਦੀ ਦਿਵਸ ਵੀ ਮਨਾਇਆ ਜਾ ਰਿਹਾ। ਸਾਲ ਦੇ ਵਿੱਚ ਦੋ ਵਾਰੀ ਯਾਦ ਕੀਤਾ ਜਾਂਦਾ ਵਾ ਭਗਤ ਸਿੰਘ ਨੂੰ ਔਰ ਅਸੀਂ ਵੱਧ ਚੜ੍ਹ ਕੇ ਇਸ ਇਲਾਕੇ ਦੀ ਜਿਹੜੀ ਸ਼ਮੂਲੀਅਤ ਕਰਾ ਰਹੇ ਹਾਂ ਔਰ ਬਾਕੀ ਉਹਨਾਂ ਦੇ ਕਦਮਾਂ ਤੇ ਚੱਲਣ ਦੀ ਆਪਾਂ ਸਾਰੀ ਸੰਗਤ ਨੂੰ ਬੇਨਤੀ ਕਰਦੇ ਹਾਂ ਤਾਂ ਕਿ ਦੇਸ਼ ਦਾ ਕੋਈ ਭਲਾ ਹੋ ਸਕੇ ਔਰ ਜਿਹੜੇ ਸੰਕਟ ਵਿੱਚ ਪੰਜਾਬ ਆਇਆ ਵਾ ਹੜ੍ਹਾਂ ਦੇ ਜਾਂ ਕਹਿ ਲਓ ਜਾਂ ਕਰੋਪੀ ਬੜੀ ਤਗੜੀ ਏ, ਇਹ ਤੋਂ ਨਿਕਲਣ ਲਈ ਸ਼ਹੀਦ ਭਗਤ ਸਿੰਘ ਦੇ ਵਿਚਾਰ ਸੋਚ ਨੂੰ ਅਪਣਾ ਕੇ ਆਪਾਂ ਸਾਰੀ ਸਮੱਸਿਆ ਹੱਲ ਕਰ ਸਕਦੇ ਹਾਂ। ਨਹੀਂ ਤੇ ਇਹਨਾਂ ਸਮੱਸਿਆ ਦਾ ਹੱਲ, ਕੁਦਰਤੀ ਸਮੱਸਿਆ ਹੈ, ਕੁਦਰਤੀ ਸਮੱਸਿਆ ਦਾ ਹੱਲ ਬਿਨਾਂ ਕਿਸੇ ਸਹੀ ਸੋਚ ਤੋਂ ਬਿਨਾਂ ਨਹੀਂ ਹੋ ਸਕਦਾ। ਜੈ ਹਿੰਦ।
ਜੈ ਹਿੰਦ।
ਪਹਿਲਾਂ ਆਪਣਾ ਨਾਮ ਦੱਸੋ।
ਹਾਂਜੀ, ਮੈਂ ਨਰੇਸ਼ ਪਾਠਕ, ਮੈਂਬਰ ਸਰਵਿਸ ਸਿਲੈਕਸ਼ਨ ਬੋਰਡ ਪੰਜਾਬ। ਅੱਜ ਅਸੀਂ ਸਾਰੇ ਦੇਸ਼ ਵਾਸੀ ਸ਼ਹੀਦ ਭਗਤ ਸਿੰਘ, ਉਹਨਾਂ ਦਾ 118ਵਾਂ ਜਨਮ ਦਿਹਾੜਾ ਮਨਾ ਰਹੇ ਹਾਂ ਬੜੇ ਉਤਸ਼ਾਹ ਨਾਲ, ਬੜੇ ਚਾਅ ਨਾਲ। ਭਾਰਤ ਮਾਤਾ ਦਾ ਸਪੂਤ ਜਿਹਨੇ ਆਪਣੀ ਜ਼ਿੰਦਗੀ ਜਿਹੜੀ ਆ ਉਹ ਭਾਰਤ ਮਾਤਾ ਨੂੰ ਆਜ਼ਾਦ ਕਰਾਉਣ ਵਾਸਤੇ ਨਿਛਾਵਰ ਕਰ ਦਿੱਤੀ। ਅੱਜ ਅਸੀਂ ਸਾਰੇ ਜਿੱਥੇ ਉਹਨਾਂ ਦਾ ਜਨਮ ਦਿਹਾੜਾ ਮਨਾ ਰਹੇ ਹਾਂ, ਉੱਥੇ ਉਹਨਾਂ ਦੀ ਸ਼ਹਾਦਤ ਨੂੰ ਨਮਨ ਵੀ ਕਰ ਰਹੇ ਹਾਂ, ਕਿਉਂਕਿ ਇਹਨਾਂ ਦੀ ਇਹੋ ਜਿਹੇ ਸਾਡੇ ਕ੍ਰਾਂਤੀਕਾਰੀ ਯੋਧਿਆਂ ਦੀ ਸ਼ਹਾਦਤ ਕਰਕੇ ਹੀ ਜਿਹੜਾ ਅੱਜ ਅਸੀਂ ਆਜ਼ਾਦ ਭਾਰਤ ਦਾ ਜਿਹੜਾ ਉਹਦੀ ਹਵਾ ਵਿੱਚ ਸਾਹ ਲੈਂਦੇ ਹਾਂ। ਸੋ ਅਸੀਂ ਆਏ ਹਾਂ ਸ਼ਹੀਦ ਭਗਤ ਸਿੰਘ ਸਪੋਰਟਸ ਵੈਲਫੇਅਰ ਕਲੱਬ ਜਿਹੜਾ ਸੁਸਾਇਟੀ ਹੈ, ਜਿਹੜੀ ਕਿ ਪਾਖਰਪੁਰੇ ਹੈ। ਸੋ ਮੈਂ ਧੰਨਵਾਦ ਕਰਨਾ ਚਾਹੁੰਦਾ ਰਿਟਾਇਰਡ ਪ੍ਰਿੰਸੀਪਲ ਗੁਰਦੀਪ ਸਿੰਘ ਰੰਧਾਵਾ ਸਾਹਿਬ ਦਾ, ਜਿਹੜਾ ਕਿ ਇੱਕ ਜਨੂੰਨ ਇਹਨਾਂ ਦੇ ਮਨ ਵਿੱਚ ਹੈਗਾ ਸ਼ਹੀਦ ਭਗਤ ਸਿੰਘ ਉਹਨਾਂ ਪ੍ਰਤੀ, ਔਰ ਹਰ ਸਾਲ ਚਾਹੇ ਉਹਨਾਂ ਦਾ ਸ਼ਹੀਦੀ ਦਿਨ ਹੋਵੇ 23 ਮਾਰਚ ਜਾਂ ਜਿਹੜਾ ਜਨਮ ਦਿਹਾੜਾ ਹੋਵੇ, ਬੜੇ ਸ਼ਰਧਾ ਨਾਲ, ਬੜੇ ਬੜੇ ਵਧੀਆ ਸੋਚ ਨਾਲ, ਜਜ਼ਬੇ ਨਾਲ, ਜਨੂੰਨ ਨਾਲ ਮਨਾਉਂਦੇ ਨੇ। ਔਰ ਮੈਂ ਸਮੂਹ ਦੇਸ਼ ਵਾਸੀਆਂ ਨੂੰ ਵਧਾਈ ਦਿੰਦਾ ਔਰ ਮੈਂ ਅਪੀਲ ਕਰਦਾ ਕਿ ਸ਼ਹੀਦਾਂ ਦਾ ਸੁਪਨਾ ਸੀਗਾ ਕਿ ਭਾਰਤ ਸਾਡਾ ਖੁਸ਼ਹਾਲ ਹੋਵੇ, ਹੱਸਦਾ ਵਸਦਾ ਹੋਵੇ। ਸੋ ਅਸੀਂ ਸਾਰੇ ਰਲ ਕੇ ਭਾਰਤ ਨੂੰ ਇੱਕ ਵਿਕਸਿਤ ਦੇਸ਼ ਬਣਾਉਣ ਵਿੱਚ ਆਪਣਾ ਰੋਲ ਪਲੇ ਕਰੀਏ। ਔਰ ਦੁਬਾਰਾ ਇੱਕ ਮੈਂ ਬੇਨਤੀ ਵੀ ਕਰ ਦਵਾਂ ਕਿ ਸਾਨੂੰ ਸਾਰਿਆਂ ਨੂੰ ਪਤਾ ਕਿ ਪੰਜਾਬ ਨੇ ਪਿਛਲੇ ਕੁਝ ਦਿਨਾਂ ਦੌਰਾਨ ਕੁਦਰਤੀ ਆਫਤ ਨੂੰ ਝੱਲਿਆ। ਬਹੁਤ ਸਾਰਾ ਨੁਕਸਾਨ ਹੋਇਆ ਪੰਜਾਬ ਦਾ। ਹੜ੍ਹਾਂ ਕਰਕੇ ਸਾਡੇ ਜਿਹੜੇ ਦਰਿਆਵਾਂ ਦੇ ਕੰਢੇ ਜਿਹੜੇ ਇਲਾਕੇ ਸੀ, ਉੱਥੇ ਬਹੁਤ ਜ਼ਿਆਦਾ ਨੁਕਸਾਨ ਹੋਇਆ, ਫਸਲ ਦਾ ਵੀ ਹੋਇਆ, ਜਾਨ ਮਾਲ ਦਾ ਨੁਕਸਾਨ ਵੀ ਹੋਇਆ। ਸੋ ਪੰਜਾਬ ਸਰਕਾਰ ਵੀ ਕੋਸ਼ਿਸ਼ ਕਰ ਰਹੀ ਹੈ ਕਿ ਜਿਹੜੇ ਇਸ ਪੀੜਤ ਨੇ ਹੜ੍ਹਾਂ ਦੇ, ਉਹਨਾਂ ਦੀ ਮਦਦ ਕੀਤੀ ਜਾ ਸਕੇ। ਇੱਕ ਅਸੀਂ ਮਿਸ਼ਨ ਚੜ੍ਹਦੀ ਕਲਾ ਪੰਜਾਬ ਵਾਸਤੇ ਉਹ ਸ਼ੁਰੂ ਕੀਤਾ ਹੋਇਆ ਪੰਜਾਬ ਸਰਕਾਰ ਨੇ। ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ ਕਿ ਅਸੀਂ ਉਸ ਮਿਸ਼ਨ ਵਿੱਚ ਆਪਣਾ ਬਣਦਾ ਰੋਲ ਪਾਈਏ, ਆਪਣਾ ਯੋਗਦਾਨ ਪਾਈਏ, ਤਾਂ ਜੋ ਜਿਹੜੇ ਲੋੜਵੰਦ ਨੇ, ਜਿਹੜੇ ਕੁਦਰਤ ਦੀ ਆਫਤ ਦਾ ਸ਼ਿਕਾਰ ਹੋਏ ਨੇ, ਉਹਨਾਂ ਦੀ ਮਦਦ ਹੋ ਸਕੇ ਔਰ ਉਹਨਾਂ ਦੀ ਵੀ ਜ਼ਿੰਦਗੀ ਜਿਹੜੀ ਹੈ ਮੁੜ ਤੋਂ ਜਿਹੜੀ ਹੈ ਉਹ ਪਟੜੀ ਤੇ ਆ ਸਕੇ। ਸੋ ਮੈਂ ਦੁਬਾਰਾ ਤੋਂ, ਮੇਰੇ ਨਾਲ ਸਾਡੇ ਸ਼ਹਿਰੀ ਪ੍ਰਧਾਨ ਸਰਬਜੀਤ ਸਿੰਘ ਡਿੰਪੀ ਭਾਜੀ ਵੀ ਨਾਲ ਆਏ ਨੇ ਜੰਡਿਆਲੇ ਤੋਂ, ਮਾਸਟਰ ਨਰਿੰਦਰ ਸਿੰਘ ਜੀ ਰਿਟਾਇਰ। ਤੋ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ, ਤੁਹਾਡੇ ਚੈਨਲ ਦਾ ਵੀ ਧੰਨਵਾਦ ਕਰਦਾ ਔਰ ਸਾਡੇ ਚੇਅਰਮੈਨ ਸਾਹਿਬ ਬਲਵਿੰਦਰ ਸਿੰਘ ਬਰੜੀ ਕਲਾਂ, ਸਾਰੇ ਸੱਜਣ ਜਿਹੜੇ ਇੱਥੇ ਪਹੁੰਚੇ ਨੇ, ਇਹਨਾਂ ਦਾ ਵੀ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।